ਰੰਗਲਾ ਪੰਜਾਬ ਸਾਡਾ ਫਿੱਕਾ ਪੈ ਗਿਆ, ਰੰਗਲਾ ਪੰਜਾਬ ਸਾਡਾ ਫਿੱਕਾ ਪੈ ਗਿਆ। ਮੱਥੇ ਤੇ ਕਲੰਕ ਵਾਲਾ ਟਿੱਕਾ ਰਹਿ ਗਿਆ, ਰੰਗਲਾ ਪੰਜਾਬ ਸਾਡਾ ਫਿੱਕਾ ਪੈ ਗਿਆ। ਰੁਲ ਗਈ ਜਵਾਨੀ ਦੁੱਧ ਮੱਖਣਾ ਨਾ ਪਾਲੀ, ਰੰਗ ਚਿਹਰੇ ਵਾਲਾ ਚੋਖਾ ਸਾਰਾ ਚਿੱਟਾ ਲਹਿ ਗਿਆ, ਰੰਗਲਾ ਪੰਜਾਬ ਸਾਡਾ ਫਿੱਕਾ ਪੈ ਗਿਆ। ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਸਭ ਨਾਲ ਨਸ਼ਾ ਵਿਰੋਧੀ ਮੁਹਿੰਮ ਜੋ ਪੰਜਾਬ ਸਰਕਾਰ ਦੁਆਰਾ ਬੜੇ ਜ਼ੋਰ-ਸ਼ੋਰ ਨਾਲ ਚਲਾਈ ਜਾ ਰਹੀ ਹੈ, ਉਸ ਦੇ ਬਾਰੇ ਆਪਣੇ ਕੁਝ ਵਿਚਾਰ ਸਾਂਝੇ ਕਰਨਾ ਚਾਹੁੰਦੀ ਹਾਂ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹੀ ਹਾਂ ਕਿ ਪੰਜਾਬ ਨੂੰ ਬੜੇ ਹੀ ਮਾਣ ਨਾਲ, ਬੜੇ ਹੀ ਸਤਿਕਾਰ ਦੇ ਨਾਲ ਪੰਜ ਦਰਿਆਵਾਂ ਦੀ ਧਰਤੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪਰ ਉਸ ਸਮੇਂ ਸਿਰ ਨਮੋਸ਼ੀ ਦੇ ਨਾਲ ਝੁਕ ਜਾਂਦਾ ਹੈ ਜਦੋਂ ਪੰਜਾਬ ਦੇ ਉਹਨਾਂ ਪੰਜ ਦਰਿਆਵਾਂ ਦੇ ਨਾਲ ਛੇਵਾਂ ਦਰਿਆ, ਜੋ ਕਿ ਨਸ਼ੇ ਦਾ ਦਰਿਆ ਹੈ, ਉਸ ਦਾ ਨਾਮ ਜੋੜ ਦਿੱਤਾ ਜਾਂਦਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਦੀ ਜੋ ਸਾਡੀ ਨੌਜਵਾਨੀ ਹੈ, ਜੋ ਸਾਡੀ ਅੱਜ ਦੀ ਪੀੜ੍ਹੀ ਹੈ, ਉਹ ਦਿਨ ਪ੍ਰਤੀ ਦਿਨ ਨਸ਼ੇ ਦੇ ਇਸ ਛੇਵੇਂ ਦਰਿਆ ਦੇ ਵਿੱਚ ਵਹਿੰਦੀ ਤੁਰੀ ਜਾ ਰਹੀ ਹੈ। ਨਸ਼ਾ ਮਨੁੱਖ ਨੂੰ ਹੌਲੀ-ਹੌਲੀ ਖਤਮ ਕਰ ਦਿੰਦਾ ਹੈ। ਇਹ ਨਾ ਸਿਰਫ ਨਸ਼ਾ ਕਰਨ ਵਾਲੇ ਨੂੰ, ਸਗੋਂ ਉਸਦੇ ਪਰਿਵਾਰ ਨੂੰ ਵੀ ਲੈ ਬਹਿੰਦਾ ਹੈ। ਅੱਜ ਭਾਵੇਂ ਸਾਡੇ ਦਰਿਆਵਾਂ ਵਿੱਚ ਸਾਫ਼ ਪਾਣੀ ਵਗ ਰਿਹਾ ਹੋਵੇ, ਪਰੰਤੂ ਪੰਜਾਬ ਦੀ ਜਵਾਨੀ, ਪੰਜਾਬ ਦੇ ਨੌਜਵਾਨਾਂ ਦੇ ਖੂਨ ਦੇ ਵਿੱਚ ਅੱਜ ਨਸ਼ੇ ਦੀਆਂ ਸੂਈਆਂ, ਸਰਿੰਜਾਂ, ਗੋਲੀਆਂ, ਟੀਕੇ ਅਤੇ ਚਿੱਟਾ, ਇਹ ਸਭ ਤਾਰੀਆਂ ਲਾ ਰਿਹਾ ਹੈ। ਇਹ ਸਭ ਨੇ ਨਸ਼ੇ ਪੰਜਾਬ ਦੀ ਨੌਜਵਾਨੀ ਨੂੰ ਬਿਲਕੁਲ ਖਤਮ ਕਰਕੇ ਰੱਖ ਦਿੱਤਾ ਹੈ। ਪੰਜਾਬ ਦੇ ਬੱਚੇ ਅੱਜ ਉੱਠ ਕੇ ਸਵੇਰੇ ਕਸਰਤ ਕਰਨ ਦੀ ਬਜਾਏ ਉਹਨਾਂ ਘਰਾਂ ਵੱਲ ਭੱਜਦੇ ਹਨ, ਜਿਨ੍ਹਾਂ ਘਰਾਂ ਤੋਂ ਉਹਨਾਂ ਨੂੰ ਇਹ ਨਸ਼ਾ ਬਹੁਤ ਆਸਾਨੀ ਨਾਲ ਪ੍ਰਾਪਤ ਹੋ ਜਾਂਦਾ ਹੈ। ਜੇਕਰ ਇਹੀ ਹਾਲਾਤ ਰਹੇ ਤਾਂ ਪੰਜਾਬ ਦੀ ਜਵਾਨੀ ਸਿਰਫ ਕਹਾਣੀਆਂ ਤੇ ਕਿੱਸਿਆਂ ਦਾ ਹਿੱਸਾ ਬਣ ਕੇ ਰਹਿ ਜਾਵੇਗੀ। ਪੰਜਾਬ ਦੀ ਜਵਾਨੀ ਸਿਰਫ ਕਿਤਾਬਾਂ ਦੀਆਂ ਕਹਾਣੀਆਂ ਤੱਕ ਹੀ ਸੀਮਤ ਰਹਿ ਜਾਵੇਗੀ। ਪੰਜਾਬ ਦੀ ਜਵਾਨੀ ਦਾ ਜੋਸ਼ ਦਿਨ ਪ੍ਰਤੀ ਦਿਨ ਸੱਖਣਾ ਹੁੰਦਾ ਜਾ ਰਿਹਾ ਹੈ ਅਤੇ ਪੰਜਾਬ ਅਤੇ ਪੰਜਾਬ ਦੀ ਜਵਾਨੀ ਸਿਰਫ ਗੱਲਾਂ ਦਾ ਹਿੱਸਾ ਬਣਦੀ ਜਾ ਰਹੀ ਹੈ। ਸਾਨੂੰ ਸਭ ਨੂੰ ਮਿਲ ਕੇ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਨਸ਼ੇ ਦੇ ਇਸ ਨਰਕ ਚੋਂ ਕੱਢਣ ਦੀ ਕੋਸ਼ਿਸ਼ ਕਰੀਏ। ਪੰਜਾਬ ਦੀ ਨੌਜਵਾਨੀ ਨਸ਼ਾਖੋਰ ਦੀ ਮੁਹਤਾਜ ਨਾ ਬਣੇ, ਸਗੋਂ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਵਿੱਚ ਦਿਨ ਪ੍ਰਤੀ ਦਿਨ ਅੱਗੇ ਵਧਦੀ ਹੋਈ ਦਿਖਾਈ ਦੇਵੇ। ਅਸੀਂ ਬੜੇ ਆਨ, ਬਾਨ ਅਤੇ ਸ਼ਾਨ ਨਾਲ ਪੰਜਾਬ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਉੱਚਾ ਕਰਦੇ ਹੋਏ ਦਿਖੀਏ ਤੇ ਸਾਡੀ ਨੌਜਵਾਨੀ ਤੇ ਸਾਡੀ ਆਉਣ ਵਾਲੀ ਪੀੜ੍ਹੀ ਬੜੇ ਫਖਰ ਦੇ ਨਾਲ ਪੰਜਾਬ ਦਾ ਨਾਮ ਅੱਗੇ ਲੈ ਕੇ ਆਵੇ।
ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਸਰਕਾਰਾਂ ਨਸ਼ੇ ਦੀ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰਨ ਲਈ ਬਹੁਤ ਕੋਸ਼ਿਸ਼ਾਂ ਕਰ ਰਹੀਆਂ ਹਨ, ਪਰ ਸਾਨੂੰ ਸਭ ਨੂੰ ਵੀ ਕਿਤੇ ਨਾ ਕਿਤੇ ਅੱਗੇ ਆ ਕੇ ਆਪਣਾ ਫਰਜ਼ ਨਿਭਾਉਣ ਦੀ ਜ਼ਰੂਰਤ ਹੈ। ਜੇਕਰ ਅਸੀਂ ਸਭ ਇਕਜੁੱਟ ਹੋ ਜਾਈਏ ਤਾਂ ਅਜਿਹਾ ਬਿਲਕੁਲ ਵੀ ਅਸੰਭਵ ਨਹੀਂ ਹੈ ਕਿ ਨਸ਼ੇ ਦੀ ਬਿਮਾਰੀ ਹੈ ਜੋ ਉਸ ਦਾ ਨਾਮ ਪੰਜਾਬ ਦੇ ਵਿੱਚ ਕਿਤੇ ਰਹਿ ਜਾਵੇ। ਆਓ ਅਸੀਂ ਸਾਰੇ ਰਲ ਮਿਲ ਕੇ ਹੰਭਲਾ ਮਾਰੀਏ ਤੇ ਕੋਸ਼ਿਸ਼ ਕਰੀਏ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਸੁਰੱਖਿਅਤ ਅਤੇ ਖੁਸ਼ਹਾਲ ਕਰਨ ਦੀ, ਤਾਂ ਜੋ ਪੰਜਾਬ ਦੀ ਪੀੜ੍ਹੀ ਨਸ਼ੇ ਦੀ ਬਿਮਾਰੀ ਤੋਂ ਬਚ ਸਕੇ ਅਤੇ ਨਸ਼ੇ ਦੀ ਅਲਾਮਤ ਤੋਂ ਦੂਰ ਜਾ ਸਕੇ। ਅਸੀਂ ਸਾਰੇ ਮਿਲ ਜੁਲ ਕੇ ਕੋਸ਼ਿਸ਼ ਕਰੀਏ ਅਤੇ ਹੰਭਲਾ ਮਾਰੀਏ ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਉਣ ਦੀ ਅਤੇ ਪੰਜਾਬ ਨੂੰ ਫਿਰ ਤੋਂ ਸਿਰਫ ਪੰਜ ਦਰਿਆਵਾਂ ਦੀ ਧਰਤੀ ਬਣਾ ਕੇ ਰੱਖਣ ਲਈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।